ਉੱਤਰੀ ਭਾਰਤ ਵਿੱਚ ਠੰਡ ਅਤੇ ਸੀਤ ਲਹਿਰ ਨੇ ਤੌਬਾ ਤੌਬਾ ਕਰਵਾਈ ਪਈ ਹੈ। ਜੀ ਹਾਂ, ਜੇਕਰ ਗੱਲ ਬੱਚਿਆਂ ਦੀ ਕਰੀਏ ਤਾਂ ਨਵਜੰਮੇ ਬੱਚੇ ਜਾਂ ਜਿਹੜੇ ਦੋ, ਢਾਈ, ਤਿੰਨ ਸਾਲ ਤੱਕ ਦੀ ਉਮਰ ਦੇ ਬੱਚੇ ਹੈ, ਇਹਨਾਂ ਨੂੰ ਛਾਤੀ ਦੇ ਰੋਗ ਆਪਣੀ ਜਕੜ ਵਿੱਚ ਲੈ ਰਹੇ ਆ। ਜੀ ਹਾਂ, ਨਮੋਨੀਆ ਵਰਗੀਆਂ ਭਿਆਨਕ ਬਿਮਾਰੀਆਂ ਲੱਗ ਰਹੀਆਂ ਨੇ ਬੱਚਿਆਂ ਨੂੰ। ਜੇਕਰ ਬਜ਼ੁਰਗਾਂ ਦੀ ਵੀ ਗੱਲ ਕਰੀਏ ਤਾਂ ਜਿਹੜੇ ਪੈਂਹਠ ਸੱਤਰ ਸਾਲ ਤੋਂ ਉੱਪਰ ਦੀ ਉਮਰ ਦੇ ਬਜ਼ੁਰਗ ਨੇ, ਉਹਨਾਂ ਨੂੰ ਤਾਂ ਖਾਸ ਤੌਰ ਤੇ ਸਿਹਤ ਵਿਭਾਗ ਵੱਲੋਂ ਹਦਾਇਤ ਕੀਤੀ ਗਈ ਹੈ ਕਿ ਉਹ ਬਿਲਕੁਲ ਵੀ ਘਰੋਂ ਬਾਹਰ ਨਾ ਨਿਕਲਣ। ਖਾਸ ਕਰਕੇ ਬੱਚੇ ਅਤੇ ਬਜ਼ੁਰਗ ਸਵੇਰ ਵੇਲੇ ਅਤੇ ਸ਼ਾਮ ਵੇਲੇ ਜਦੋਂ ਧੁੱਪ ਨਹੀਂ ਹੁੰਦੀ, ਉਦੋਂ ਬਾਹਰ ਨਿਕਲਣ ਦਾ ਰਿਸਕ ਬਿਲਕੁਲ ਨਾ ਲੈਣ, ਕਿਉਂਕਿ ਇਹ ਜੋ ਹੱਡ ਚੀਰਵੀਂ ਠੰਡ ਹੈ, ਇਹ ਬਜ਼ੁਰਗਾਂ ਲਈ ਵੀ ਕਾਫੀ ਮਾੜੀ ਹੈ। ਜਿਹੜੇ ਨਾਲ ਦੇ ਨਾਲ ਬੱਚੇ ਨੇ, ਖਾਸ ਕਰ ਨਵਜੰਮੇ ਜਾਂ ਛੋਟੇ ਬੱਚੇ ਨੇ, ਉਹਨਾਂ ਲਈ ਵੀ ਇਹ ਕਾਫੀ ਘਾਤਕ ਹੈ, ਕਿਉਂਕਿ ਸਾਹ ਲੈਣ ਦੇ ਵੇਲੇ ਠੰਡੀ ਹਵਾ ਦੇ ਨਾਲ ਛਾਤੀ ਜਾਮ ਹੋ ਰਹੀ ਹੈ, ਨਮੂਨੀਆ ਵਰਗੇ ਰੋਗ ਹੋ ਰਹੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉੱਤਰੀ ਭਾਰਤ ਵਿੱਚ ਜਿੰਨੇ ਵੀ ਸਰਕਾਰੀ ਸਹੂਲਤ ਵਾਲੇ ਹਸਪਤਾਲ ਨੇ, ਸਾਰਿਆਂ 'ਚ ਲਾਈਨਾਂ ਲੱਗੀਆਂ ਨੇ, ਤਾਂਤਾ ਲੱਗਿਆ ਹੋਇਆ ਲੋਕਾਂ ਦਾ, ਕਿਉਂਕਿ ਹੁਣ ਮਰੀਜ਼ ਬਣ ਬਣ ਬੱਚੇ ਤੇ ਬਜ਼ੁਰਗ ਜਾ ਰਹੇ ਆ। ਨੌਜਵਾਨ ਵੀ ਸਿਰਫ ਬਾਹਰ ਤਾਂ ਹੀ ਨਿਕਲਣ ਜੇਕਰ ਉਹਨਾਂ ਨੂੰ ਕੋਈ ਕੰਮ ਹੈ ਜਾਂ ਲੋੜ ਹੈ, ਨਹੀਂ ਤਾਂ ਆਪਣੇ ਘਰ 'ਚ ਬਹਿ ਕੇ ਹੀ ਹੀਟਰ ਲਾ ਕੇ ਜਾਂ ਅੰਗੀਠੀ ਲਾ ਕੇ ਆਪਣਾ ਸੇਕਣ ਤੇ ਨਾਲ ਦੇ ਨਾਲ ਆਪਣੀ ਸਿਹਤ ਦਾ ਧਿਆਨ ਰੱਖਣ।